ਹੁਣ ਹਿਮਾਚਲ ਜਾਣਾ ਪੈ ਸਕਦਾ ਹੈ ਪੰਜਾਬੀਆਂ ਨੂੰ ਮਹਿੰਗਾ, ਕਿਉਂਕਿ ਹਿਮਾਚਲ ਦੇ ਵਿੱਚ ਪੰਜਾਬੀ ਪਰਿਵਾਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਕੁੱਟਮਾਰ ਕੀਤੀ ਜਾ ਰਹੀ ਹੈ। ਵੀਡੀਓ ਸਾਹਮਣੇ ਆਇਆ ਦੋਸਤੋ, ਇੱਕ ਰੈਸਟੋਰੈਂਟ ਦਾ ਵੀਡੀਓ ਹੈ ਜਿੱਥੇ ਕਿ ਇੱਕ ਬਜ਼ੁਰਗ ਮਾਤਾ ਨੂੰ ਵੀ ਧੱਕੇ ਮਾਰੇ ਗਏ ਨੇ। ਪੂਰਾ ਵੀਡੀਓ ਦੇਖੋ ਦੋਸਤੋ, ਸ਼ੇਅਰ ਜ਼ਰੂਰ ਕਰਿਓ ਤੇ ਇਸ ਬੰਦੇ ਦਾ ਵੀ ਪਤਾ ਲੱਗ ਸਕੇ।
ਛੱਡੋ। ਪਰਚਾ ਦੇ ਇਹਦਾ ਸਾਲੇ ਦਾ, ਇਹਦਾ ਪਰਚਾ ਦਿਓ ਸਾਲੇ ਦਾ। ਕੁੜੀ ਛੱਡ ਹੁੰਦਾ ਨਹੀਂ ਭੈਣ ਚੋ, ਕੁੜੀ ਛੱਡ ਭੈਣ ਚੋ ਦਾ। ਤੂੰ ਚੁੰਚੀਆਂ ਵੜਨ ਨੂੰ ਖੜਾ ਹੁੰਦਾ। ਬਲਾ ਪੁਲਿਸ ਵਾਲਾ। बंदा नहीं भागना चाहिए, मैं बता दे रहा हूँ। वो बंदा नहीं भागना चाहिए, ये बंदा नहीं भागना चाहिए, बता दे रहा हूँ। हेलो, ये दुकान बंद करा के दूंगा। ओ मार तू मार मार। लेडीज का मारेगा साला तू, लेडीज की मारेगा कुत्ता, लेडीज का मारेगा तू साला, लेडीज को मारेगा तुम लोग के लड़ा।